ਸਤਿ ਸ਼੍ਰੀ ਅਕਾਲ ਤੇ ਤੁਸੀਂ ਦੇਖ ਰਹੇ ਹੋ ਸਮਰ ਨਿਊਜ਼ ਤੇ ਮੈਂ ਲਖਵਿੰਦਰ ਸਿੰਘ ਗੱਤਰੀ ਅਸੀਂ ਅੱਜ ਖੜੇ ਆਂ ਸ਼ਹਿਰ ਸਮਰਾਲਾ ਦੇ ਵਿੱਚ 22 ਤਰੀਕ 22 ਜਨਵਰੀ ਜੋ ਕਿ ਭਗਵਾਨ ਜੀ ਰਾਮ ਜੋ ਕਿ ਅਜੋਬਿਆ ਦੇ ਵਿੱਚ ਬਿਰਾਜਮਨ ਹੋਣ ਜਾ ਰਹੇ ਆ ਉਸ ਦੇ ਸਬੰਧ ਵਿੱਚ ਪੂਰੇ ਦੇਸ਼ ਭਰ ਦੇ ਵਿੱਚ ਖੁਸ਼ੀ ਦੀ ਲਹਿਰ ਆਈ ਹੋਈ ਆ ਤੁਸੀਂ ਸਾਡੇ ਪਿੱਛੇ ਦੇਖ ਸਕਦੇ ਹੋ ਇਸ ਸਮਰਾਲਾ ਸ਼ਹਿਰ ਦੇ ਵਿੱਚ ਜੋ ਨਤਮਤਾ ਰਵਾਔਰ ਦੇ ਵਿੱਚ ਸਬੰਧ ਵੱਲੋਂ ਜੋ ਚੋਪਾ ਯਾਤਰਾ ਕੱਢੀ ਜਾ ਰਹੀ ਆ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਲੱਖ ਲੱਖ ਤਰ੍ਹਾਂ ਦੇ ਜੋ ਝਟਕੀਆਂ ਨੇ ਤੁਸੀਂ ਦੇਖ ਸਕਦੇ ਹੋ ਪਿੱਛੇ ਪੂਰੇ ਜੋ ਸ਼ਹਿਰ ਹੈ तकरीबन ਬਹੁਤ ਦੂਰ ਤੱਕ ਝੰਡੇ ਝੰਡੇ ਦੇ ਜਿਖਰੇ ਬਾਹਰ ਲੱਗੇ ਸ਼ਹਿਰ ਸਭੀ ਆਲਨਮਲ ਜੋ ਬਾਈਟਾਂ ਨੇ ਉਹ ਵੀ ਚੰਡਿਆਂ ਨਾਲ ਭਰੀਆਂ ਹੋਈਆਂ ਨੇ ਲਾਈਟਾਂ ਲੱਗੀਆਂ ਹੋਈਆਂ ਨੇ 22 ਤਰੀਕ ਦਾ ਪ੍ਰੋਗਰਾਮ ਜੋ ਗਹਿਰ ਸਮਰਾਲਾ ਦੇ ਵਿੱਚ ਕਰਾਇਆ ਜਾ ਰਿਹਾ ਵਾ ਅਸੀਂ ਗੱਲਬਾਤ ਕਰਾਂਗੇ ਉਰੇ ਦੇ ਜੋ ਸੇਵਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਆਓ ਅਸੀਂ ਗੱਲਬਾਤ ਕਰਦੇ ਆ ਕਿਹੜਾ ਰਾਮੰਦਰ ਨੂੰ ਲੈ ਕੇ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ ਬੋਲੋ ਤੁਮੇ ਮੁਬਾਰਕਵਾਦ ਨੂੰ ਆਪਣੇ ਸਾਰੇ ਸ਼ਹਿਰ ਵਸਨੀਕਾਂ ਲਈ ਤੇ ਦੇਸ਼ ਵਾਸੀਆਂ ਨੂੰ ਤੇ ਸਾਰੇ ਪੱਧਰ ਤੇ ਵੀ ਬਹੁਤ ਵੱਡਾ ਖੁਸ਼ੀ ਦਾ ਮਾਹੌਲਾ 22 ਤਰੀਕ ਨੂੰ ਜੋਧੇ ਵਿੱਚ ਰਾਮ ਜਨਮ ਉਹ ਵੀ ਦੇਖ ਪਰੋਂ ਨਾ ਪਾਸਾਰੀ ਜਾਣਦੇ ਆਂ ਕਿ ਸ਼੍ਰੀ ਰਾਮ ਜੀ ਦੀ ਬਾਲੋ ਵਾਸਤੇ ਦੀ ਜਿਹੜੀ ਜਮੀਨੀ ਸਥਲ ਤੇ ਗਰੇ ਹੋ ਰਹੇ ਉਹ ਬਲੇ ਉੱਥੇ ਸਵਉਂਗੀ ਕੀ ਜਾ ਰਹੀ ਆ ਤੇ ਮੈਂ ਮੁਬਾਰਕਬਾਦ ਹਾਂ ਕਿਉਂਕਿ ਇੱਕ ਬਹੁਤ ਹੀ ਨੰਬਰ ਟਾਈਮ ਆ ਤੇ ਸੁਹਾਗਾ ਟਾਈਮ ਆਇਆ ਤੇ ਇਸ ਕਰਕੇ ਮੈਂ ਸਾਰਿਆਂ ਨੂੰ ਮੁਾਰਤਬਾਦ ਬਿੰਨਤੇ ਇੱਕ ਬਹੁਤ ਵਧੀਆ ਖੁਸ਼ੀ ਹੈ ਵੀ ਭਰੇ ਮਹੌਲੇ ਤੇ ਸਾਰੇ ਬਹੁਤ ਬੱਲੇ 22 ਤੋਂ 22 ਤਰੀਕ ਨੂੰ ਜੀ ਜੈ ਜਵਾਲੀ ਮਿੱਤਰਾਂ ਦਾ ਤਿਹਾਰ ਮਨਾਇਆ ਜਾ ਰਿਹਾ ਕਿਤਾ ਦੇਖੋ ਤੋ ਪਤਾ ਹੀ ਇੱਕ ਇੱਕ ਤਾਮਿਆ ਹੈ ਜੇ ਆਪਣੀ ਪਧੀਏ ਵਿੱਚ ਜਿਹੜਾ 200 ਸਾਲ ਬਾਅਦ ਹਨ ਆਪਾਂ ਨੂੰ ਮਨਣ ਵਾਸਤੇ ਮਿਲਿਆ ਹੈ ਇੱਕ ਬਹੁਤ ਵਧੀਆ ਮੌਕਾ ਇੱਕ ਦੀਵਾਲੀ ਤਰ੍ਹਾਂ ਮਨਾਇਆ ਜਾ ਰਿਹਾ ਹੈ ਆਪਣੇ ਘਰ ਦੇ ਵਿੱਚ ਐ ਫਿਰ ਸ਼ਾਹ ਦੇ ਵਿੱਚ ਵੀ ਦੇਖੋ ਜੋ ਉਸ ਤੋਂ ਹੈਗਾ ਸਾਰੇ ਖੁਸ਼ ਦੇ ਪੂਰਾ ਹਨ ਤੇ ਬਸੀਬੇ ਮਮਕਾ ਜਿਹੜਾ ਇਹ ਬਹੁਤ ਟਾਈਮ ਬਾਅਦ ਦੇਖ ਰੂ ਹੋਇਆ ਤੇ ਸਾਰਿਆਂ ਨੂੰ ਮੁਬਾਰਕਵਾ ਦੱਸ ਜੀ ਜੈ ਸ਼੍ਰੀ ਰਾਮ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ 22 ਤਰੀਕ ਨੂੰ ਸਾਡੇ RAM LALA ਜੀ 494 ਸਾਲਾਂ ਬਾਅਦ ਆਪਣੇ ਘਰ ਵਰਾਜਮਾਨ ਹੋਣ ਜਾ ਰਹੇ ਨੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਜਲਦ ਤੋਂ ਜਲਦੀ ਸਾਡੀ ਸ਼ੋਭਾ ਯਾਤਰਾ ਵਿੱਚ ਆ ਕੇ ਸ਼ਾਮਲ ਹੋਣ ਤੇ 22 ਤਰੀਕ ਨੂੰ ਦੀਵੇ ਪਟਾਕੇ ਨਵੇਂ-ਨਵੇਂ ਕੱਪੜੇ ਆਦਿ ਪਾ ਕੇ ਰਾਮ ਜੀ ਨੂੰ ਖੁਸ਼ ਕੀਤਾ ਜਾਵੇ। 22 ਤਰੀਕ ਨੂੰ ਕੀ ਪੋਟਾ ਹੈਗਾ ਜਿਹੜਾ ਜਨਮ ਉਸ ਤੋਂ ਮਨਾਣਾ ਹੈ। ਜਨਮ ਉਸਤਵ ਚ ਅਸੀਂ 22 ਤਰੀਕ ਨੂੰ ਲੰਗਰ ਲਾ ਰਹੇ ਆ ਮਾਂਟੂ ਭਾਰਤੀ ਜੀ ਤਵਾੜੀ ਸਾਹਿਬ ਅਸੀਂ ਸਾਰੇ ਰਲ ਕੇ ਬਹੁਤ ਵੱਡਾ ਲੰਗਰ ਲਗਾ ਰਹੇ ਆ ਤੇ ਹਵਨ ਯੱਗ ਕਰ ਰਹੇ ਆ ਤੇ ਐਲ ਸੀ ਡੀ ਲੱਗੇਗੀ ਜੋ ਕਿ ਯੋਧਿਆ ਦਾ ਰੂਪ ਧਾਰਨ ਕਰੇਗੀ। ਜੈ ਸ਼ੀ ਰਾਮ। ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਰਾਮ ਮੰਦਰ ਦੀ ਸਥਾਪਨਾ ਨੂੰ ਲੈ ਕੇ ਕੀ ਕਹਿਣਾ ਚਾਹਣਾ? ਬਹੁਤ ਖੁਸ਼ੀ ਦਾ ਦਿਹਾੜਾ ਆ। 22 ਤਰੀਕ ਨੂੰ ਜੋ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਯੋਧਿਆ ਦੇ ਵਿੱਚ ਤੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਬਹੁਤ ਉਸ਼ਾਹ ਇਸ ਚੀਜ਼ ਨੂੰ ਲੈ ਕੇ ਕਿਉਂਕਿ ਬਹੁਤ ਪੁਰਾਣੀ ਮੰਗ ਸੀ ਤੇ ਉਹਦੇ ਉੱਤੇ ਜੋ ਮੈਂ ਕਹਾ ਕਿ ਬਹੁਤ ਚੰਗਾ ਸੁਭਾਗਾ ਸਮਾ ਵੀ 22 ਤਰੀਕ ਨੂੰ ਜੋ ਉੱਥੇ ਉਦਘਾਟਨ ਕੀਤਾ ਜਾਣਾ ਤੇ ਸਮੁੱਚਾ ਜੋ ਸਮਰਾਲੇ ਸ਼ਹਿਰ ਨਿਵਾਸੀ ਨੇ ਅੱਜ ਇੱਕ ਸ਼ੁਭਾ ਯਾਤਰਾ ਕੱਢੀ ਜਾ ਰਹੀ ਹੈ ਜ ਜਿਹਦੇ ਵਿੱਚ ਸਮੁੱਚਾ ਹੀ ਇਲਾਕਾ ਨਾਲ ਸ਼ਾਮਲ ਹੋਇਆ ਬੜਾ ਚੰਗਾ ਲੱਗਦਾ ਕਿ ਜਦੋਂ ਸਾਰੇ ਰਲ ਮਿਲ ਕੇ ਭਾਈਚਾਰਕ ਸਾਹ ਨੂੰ ਅੱਗੇ ਵਧਾਉਂਦੇ ਹੋਏ ਸਾਰੇ ਇਕੱਠੇ ਚੱਲਦੇ ਆਂ ਅਤੇ ਜਿੰਨੇ ਵੀ ਰਾਮ ਭਗਤ ਅੱਜ ਆਏ ਨੇ ਇੱਥੇ ਮੈਂ ਸਾਰਿਆਂ ਦੇ ਉਪਰਿ ਪਰਮਾਤਮਾ ਦੇ ਅੱਗੇ ਬੇਨਤੀ ਕਰਦਾ ਵੀ ਪਰਮਾਤਮਾ ਕਿਰਪਾ ਕਰਨ ਹਰੇਕ ਦੇ ਚੜ੍ਹਦੀ ਕਲਾ ਬਖਸ਼ਣ ਹਰੇਕ ਨੂੰ ਅਤੇ ਜਿਹੜੇ ਮਨੋਰਥ ਦੇ ਨਾਲ ਕੋਈ ਵੀ ਸ਼ਰਧਾ ਭਾਵਨਾ ਲੈ ਕੇ ਇੱਥੇ ਆਇਆ ਤੇ ਪ੍ਰਭੂ ਰਾਮ ਉਹ ਤੇ ਕਿਰਪਾ ਕਰਨ ਤੇ ਦੂਸਰਾ ਮੈਂ ਇਹ ਜ਼ਰੂਰ ਕਹੂੰਗਾ ਵੀ ਜਦੋਂ ਵੀ ਕਿਉਂਕਿ 22 ਤਰੀਕ ਤੋਂ ਬਾਅਦ ਥੋੜੀ ਦੇਰ ਉੱਥੇ ਰਹਿਣਾ ਵੀ ਉਹ ਤੋਂ ਬਾਅਦ ਜਦੋਂ ਵੀ ਇੱਥੋਂ ਸੰਗਤਾਂ ਜਾਣਗੀਆਂ ਮੈਂ ਆਪ ਖੁਸ਼ ਨਸੀਬ ਸਮਝੂੰਗਾ ਆਪਣੇ ਆਪ ਨੂੰ ਉਹਨਾਂ ਦੇ ਨਾਲ ਇੱਕ ਜਥਾ ਲੈ ਕੇ ਅਸੀਂ ਵੀ ਜਾਵਾਂਗੇ ਕਿਉਂਕਿ ਸਮੁੱਚੇ ਇਹ ਜੇ ਕਿਹਾ ਜਾਵੇ ਸ਼੍ਰੀ ਰਾਮਚੰਦਰ ਮਹਾਰਾਜ ਕੇਵਲ ਇੱਕ ਧਾਰਮਿਕ ਫਿਰਕੇ ਦੇ ਨਹੀਂ ਸਮੁੱਚੀ ਇਨਸਾਨੀਅਤ ਦੇ ਸਮੁੱਚੇ ਇਹ ਕਹਾਂ ਹਿੰਦੂ ਆਪਣੇ ਸਮੁੱਚੀ ਦੁਨੀਆ ਦੇ ਗੁਰੂ ਨੇ ਜਿਨ੍ਹਾਂ ਦਾ ਜੋ ਸੰਦੇਸ਼ ਦਿੱਤਾ ਅੱਜ ਜੇ ਆਪਾਂ ਉਸ ਤੇ ਚੱਲੀਏ ਕਿਉਂਕਿ ਉਹਨਾਂ ਨੇ ਉਹ ਮਰਿਆਦਾ ਪਰਸ਼ੋਤਮ ਸੀ ਇੱਕ ਭਾਈ ਦੀ ਮਰਿਆਦਾ ਇੱਕ ਪਤੀ ਦੀ ਮਰਿਆਦਾ ਇੱਕ ਪੁੱਤ ਦੀ ਮਰਿਆਦਾ ਉਹਨਾਂ ਨੇ ਸਥਾਪਿਤ ਕੀਤੀ ਆ ਤੇ ਇੱਕ ਬਹੁਤ ਹੀ ਚੰਗੇ ਇੱਕ ਉਹ ਜੇ ਕਹਾਂ ਮੈਂ ਜਿਹੜਾ ਉਹਨਾਂ ਦੇ ਜਿਹੜੇ ਸਾਡੇ ਲਈ ਪੂਰਨੇ ਪਾ ਕੇ ਉਹ ਗਏ ਨੇ ਤੇ ਸਮੁੱਚੇ ਸਮੁੱਚੇ ਇਨਸਾਨੀਅਤ ਨੂੰ ਇਹ ਬੇਨਤੀ ਆ ਵੀ ਉਹਨਾਂ ਦੇ ਦਿਓ ਮਾਰਗਦਰਸ਼ਨ ਦਿੱਤਾ ਉਦੇ ਉੱਤੇ ਚੱਲਣ ਦੀ ਜੇ ਆਪਾਂ ਥੋੜੀ ਜਿਹੀ ਵੀ ਆਪਾਂ ਆਪਣੇ ਝਿੰਮਤ ਰੱਖੀਏ ਤਾਂ ਆਪਣਾ ਜੀਵਨ ਸਫਲ ਹੋ ਸਕਦਾ ਹੈ। ਅੱਜ ਦੇਖਣ ਲਈ ਵਿਚ ਆਇਆ ਵੀ ਸਮੂਹ ਭਾਈਚਾਰਾ ਜਿੰਨੇ ਆਪਣੇ ਧਰਮ ਨੇ ਕਰਨ ਦੇ ਸਾਰੇ ਲੋਕ ਆਪਣੇ ਇਕੱਠੇ ਹੋਏ ਨੇ ਇਹ ਕਿੱਦਾਂ ਦਾ ਲੱਗਦਾ ਹੈ? ਦੇਖੋ ਬਹੁਤ ਚੰਗਾ ਲੱਗਦਾ ਕਿਉਂਕਿ ਮੈਂ ਪਹਿਲਾਂ ਕਹਿ ਗਿਆ ਕਿ ਡੇ ਸ਼੍ਰੀ ਰਾਮਚੰਦਰ ਮਹਾਰਾਜ ਕੇਵਲ ਇੱਕ ਧਾਰਮਿਕ ਫਿਰਕੇ ਦੇ ਨਹੀਂ ਸਮੁੱਚੀ ਇਨਸਾਨੀਅਤ ਦੇ ਸਾਂਝੇ ਗੁਰੂ ਸਨ ਅਤੇ ਦੂਸਰਾ ਇਹ ਬੜਾ ਮਾਣ ਹੁੰਦਾ ਕਿਉਂਕਿ ਪੰਜਾਬ ਕੇ ਜਿਹੀ ਧਰਤੀ ਹੈ ਜਿੱਥੇ ਸਾਰੇ ਧਰਮ ਬਹੁਤ ਪਿਆਰ ਸਤਿਕਾਰ ਨਾਲ ਰਹਿੰਦੇ ਨੇ ਇੱਥੇ ਕਦੇ ਵੀ ਵੱਖਵਾਦ ਦੇਖਣ ਨੂੰ ਨਹੀਂ ਸੋ ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਵੀ ਇਤੀ ਵਧੀ ਸ਼ੋਭਾ ਯਾਤਰਾ ਦਾ ਵਿੱਚ ਅਸੀਂ ਵੀ ਇਸ ਜੋ ਜੋ ਇਤਿਹਾਸਿਕ ਪਲ 22 ਤਰੀਕ ਨੂੰ ਆਉਣਾ ਉਹ ਤਾਂ ਅਸੀਂ ਵੀ ਇੱਕ ਹਿੱਸਾ ਬਣਨ ਜਾ ਰਹੇ ਮੇਰਾ ਨਾਮ ਸੋਨੀ ਤਵਾੜੀ ਜੀ ਸੋਨੀ ਜੀ ਸ਼ੋਭਾ ਯਾਤਰਾ ਕੱਢ ਰਹੇ ਹੋ ਅੱਜ ਹਾਂਜੀ ਕਿੱਦਾਂ ਦਾ ਲੱਗ ਰਿਹਾ ਜੀ ਬਹੁਤ ਹੀ ਵਧੀਆ ਜੀ ਅੱਜ ਦੇਖੋ ਸਾਰੇ ਦੇਸ਼ ਦੇ ਵਿੱਚ ਆਪਾਂ ਸੁਣਦੇ ਹਾਂ ਕਦੇ ਕਿਸੇ ਪਾਰਟੀ ਦੀ ਲਹਿਰ ਹੁੰਦੀ ਆ ਕਦੇ ਕਿਸੇ ਪਾਰਟੀ ਦੀ ਲਹਿਰ ਹੁੰਦੀ ਆ ਲੇਕਿਨ ਅੱਜ ਪ੍ਰਭੂ શ્રી ਰਾਮ ਦੀ ਲਹਿਰ ਸਾਰੇ ਹਿੰਦੁਸਤਾਨ ਦੇ ਵਿੱਚ ਚੱਲ ਰਹੀ ਹੈ ਬਹੁਤ ਹੀ ਉਤਸ਼ਾਹ ਹੈ ਬਹੁਤ ਹੀ ਭਾਗਾਂ ਵਾਲਾ ਦੇਣਾ ਸਾਡੇ ਸਾਰੇ ਹਿਰਮ ਭਗਤਾਂ ਦੇ ਲਈ। ਹੋਰ ਜਿਹੜਾ 22 ਤਰੀਕ ਨੂੰ ਪ੍ਰੋਗਰਾਮ ਰੱਖਿਆ ਆ ਉਹ 22 ਤਾਰੀਖ ਵਾਲੇ ਦਿਨ ਸਾਰੇ ਸਮੂਹ ਸ਼ਹਿਰ ਨਿਵਾਸੀਆਂ ਵੱਲੋਂ ਕਮਲ ਕੰਪਲੈਕਸ ਦੇ ਅੱਗੇ ਬਹੁਤ ਹੀ ਵਧੀਆ ਬਰੈਡ ਕੁਲਚੀਆਂ ਦਾ ਲੰਗਰ ਲਗਾਇਆ ਜਾਏਗਾ ਔਰ ਸਾਰੇ ਹੀ ਘਰਾਂ ਦੇ ਵਿੱਚ ਦੀਪਮਾਲਾ ਕੀਤੀ ਜਾਏਗੀ। ਜੈ ਸਿਆਰਾ